ਵੱਡਾ ਵੀ ਕੋਈ ਮਰੀਜ਼ ਸਿਗਾ ਦਾਖਲ ਤੇ ਤੁਹਾਨੂੰ ਪਤਾ ਹਸਪਤਾਲਾਂ ਤੇ ਵੱਡੇ ਦੁਖੀ ਆਏ ਹੁੰਦੇ ਆ ਜਦੋਂ ਮਰੀਜ਼ ਹੁੰਦੇ ਆ ਤੇ ਇੱਧਰ ਕੁਝ ਗਵਰਨਰ ਸਾਹਿਬ ਆ ਰਹੇ ਨੇ ਠੀਕ ਹੈ ਜੀ ਔਰ ਸਾਡੇ ਬਾਰੇ ਸਰਕਾਰ ਕਹਿੰਦੀ ਹੁੰਦੀ ਆ ਵੀ ਇਹੇ ਤੰਗੀ ਕੀਤੀ ਜਾ ਰਹੀ ਤੁਸੀਂ ਦੇਖੋਗੇ ਔਰ ਕੋਈ ਪ੍ਰਸ਼ਾਸਨ ਕਹਿ ਤਾ ਸਾਈਡਾਂ ਤੇ ਵੀ ਗੱਡੀਆਂ ਆ ਸਾਈਡਾਂ ਤੇ ਲੋਕਾਂ ਨੇ ਗੱਡੀਆਂ ਖੜਾ ਆ ਦੀਆਂ ਨੇ ਸਾਡਾਂ ਤੇ ਵੀ ਗੱਡੀਆਂ ਨਹੀਂ ਖੜੀ ਕਰਨ ਲੈਂਦੇ ਜਿਹੜੇ ਕਦੀ ਸਾਨੂੰ ਕਹਿੰਦੇ ਸੀਗੇ ਵੀ ਹੁਣ ਜਿਹੜੇ ਗਵਰਨਰ ਸਾਹਿਬ ਦੇ ਆયા ਲੋਕਾਂ ਨੂੰ ਤੰਗੀ ਹੋ ਰਹੀ ਹੈ ਇਸ ਤੰਗੀ ਬਾਰੇ ਕਿਸੇ ਚੈਨਲ ਨੇ ਨਹੀਂ ਬੋਲਣਾ ਹੈਗਾ ਅਸੀਂ ਕਹਿੰਦੇ ਬੋਲਣਾ ਚਾਹੀਦਾ ਇਹਨਾਂ ਬਾਰੇ ਵੀ ਲੋਕਾਂ ਨੂੰ ਜਿਹੜੀ ਤੰਗੀ ਦਿੱਤੀ ਜਾ ਰਹੀ ਆ ਇਹਦੇ ਬਾਰੇ ਵੀ ਬੋਲੋ ਵੀ ਇਹ ਲੋਕਾਂ ਨੂੰ ਤੰਗੀ ਕੀ ਸਰਕਾਰ ਕਰਕੇ ਨਹੀਂ ਹੁੰਦੀ ਹੈਗੀ ਇਕੱਲਾ ਸਾਨੂੰ ਬਦਨਾਮ ਕਰ ਲਈ ਕਿਹਾ ਜਾਂਦਾ ਹੈਗਾ ਵਾ ਸੋ ਇਸ ਕਰਕੇ ਅੱਜ ਅਸੀਂ ਦੇਖ ਰਹੇ ਆ ਕਿ ਜਿਵੇਂ ਆਪ ਤੁਸੀਂ ਦੇਖ ਲੋਗੇ ਮੇਰੇ ਸਾਹਮਣੇ ਆਪ ਫੋਰਸ ਜਿਹੜੀ ਮਰੀਜ਼ਾਂ ਨੂੰ ਵੀ ਆੜੀ ਪੁਲਿਸ ਫੋਰਸਾਂ ਮਰੀਜ਼ਾਂ ਨੂੰ ਵੀ ਆੜੇ ਅੰਦਰ ਸਿਟੀ ਮੈਡੀ ਸਿਟੀ ਦੇ ਵਿੱਚ ਨੇ ਇਹਨਾਂ ਨੂੰ ਵੀ ਤੰਗੀ ਦੇ ਰਹੀ ਹੋਰੀਗਾ ਤੇ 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 ਜਿਹੜਾ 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 ਗਵਰਨਰ ਆ ਰਿਹਾ ਜਿਹੜੀ ਤਕਲੀਫ ਆ ਰਹੀ ਹੈ ਲੋਕਾਂ ਨੂੰ ਵੀ ਸੋchnੀ ਚਾਹੀਦੀ ਆ ਇਹ ਵੀ ਇਹ ਇਹ ਕੱਲੇ ਕਿਸਾਨਾਂ ਕਰਕੇ ਤੰਗੀ ਜਿਹੜੀ ਆ ਤੰਗੀ ਸਰਕਾਰ ਦਿੰਦੀ ਆ ਲੋਕਾਂ ਨੂੰ ਉਹਦੇ ਬਾਰੇ ਵੀ ਮੀਡੀਆ ਨੂੰ ਚਲਾਉਣਾ ਚਾਹੀਦਾ ਵੀ ਇਹ ਵੀ ਆਈਪੀਆ ਨਾਲ ਜਿਹੜੀ ਲੋਕਾਂ ਨੂੰ ਤੰਗੀ ਹੁੰਦੀ ਆ ਚਲੋ ਮੁਲਾਜ਼ਮਾਂ ਨੇ ਆਪਦਾ ਕੰਮ ਕਰਨਾ ਹੁੰਦਾ ਵਾ ਇਦੇ ਬਾਰੇ ਵੀ ਫੈਸਲਾ ਹੋਣਾ ਚਾਹੀਦਾ ਵੀ ਇਹ ਕੀ ਬਣ ਰਿਹਾ ਹੈਗਾ ਕਿ ਮਗਰਸਾ ਹਸਪਤਾਲਾਂ ਦੇ ਸਾਹਮਣੇ ਵੀ ਇੰਨੀਆਂ ਵੱਡੀਆਂ ਪਤਨਦੀਆਂ ਨੇ ਵੀ ਇੱਥੇ ਕੋਈ ਗੱਡੀ ਨਾ ਲੱਗੇ ਅੱਗੋਂ ਪਿੱਛੋਂ ਤੁਹਾਨੂੰ ਇੱਥੇ ਫੋਰਸ ਨਜ਼ਰ ਨਹੀਂ ਆਊਗੀ ਤੁਹਾਨੂੰ ਕਦੀ ਵੀ ਅੱਗੋਂ ਪਿੱਛੋਂ ਇਹਨੂੰ ਵਾਰ ਤੋਂ ਵਾਰ ਸ਼ੇਅਰ ਕਰਦੇ ਹੋ ਨਾਰਮਲ ਫੋਰਸ ਨਹੀਂ ਦਿਖੂਗੀ ਤੇ ਜੇ ਫੋਰਸਾਂ ਵੀ ਆਈਪੀਆਂ ਦੇ ਸਾਹਮਣੇ ਲਈ ਟੰਗ ਛੱਡਣੀਆਂ ਇੱਥੇ ਨਸ਼ਾ ਤੁਸੀਂ ਦੇਖੋਗੇ ਕਿ ਲੋਕਾਂ ਲਈ ਇੰਡੀਆਂ ਮੁਸ਼ਕਲਾਂ ਖਰੀਆਂ ਕਰਦੇ ਨੇ ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਤਾਂ ਨਾ ਇੱਥੇ ਕੋਈ ਹੁਣ ਮੀਡੀਆ ਵਾ ਵੀ ਇਹ ਚੀਜ਼ਾਂ ਵੀ ਵਿਖਾ ਲੈ ਮੀਡੀਆ ਨੇ ਉਹ ਪੋਜੀਸ਼ਨ ਨੂੰ ਗਲੋਰੀਫਾਈ ਕਰਨਾ ਹੈਗਾ ਵਾ ਹੋਰ ਪਾਸੇ ਵੀ ਇਹ ਬਹੁਤ ਵਧੀਆ ਹੋ ਰਿਹਾ ਇਹ ਚੀਜ਼ਾਂ ਵੀ ਦਿਖਣੀਆਂ ਚਾਹੀਦੀਆਂ ਕਿ ਆਮ ਲੋਕਾਂ ਨੂੰ ਅੱਜ ਕਿੰਨੀ ਤੰਗੀ ਆ ਰਹੀ ਹੈ ਇੱਧਰ ਤੁਸੀਂ ਦੇਖੋਗੇ ਆਹ ਦੇਖੋ ਸਕੂਲ ਵਾਲੇ ਬੱਚਿਆਂ ਦਾ ਥ੍ਰੀ-ਵੀਲਰ ਰੁਕਿਆ ਹੋਇਆ ਮੈਂ ਤੁਹਾਨੂੰ ਦਿਖਾਉਣਾ ਆਹ ਸਕੂਲ ਵਾਲੇ ਬੱਚੇ ਆ ਵਿੱਚ ਘਾਰੋਂ ਲੈਣ ਤੋਂ ਆਹ ਥ੍ਰੀ-ਵੀਲਰ ਸਕੂਲ ਵਾਲੇ ਬੱਚਿਆਂ ਦਾ ਥ੍ਰੀ-ਵੀਲਰ ਆ ਪਰ ਇਹ ਇਹ ਤੰਗੀ ਇਹ ਤੰਗੀ ਜਿਹੜੀ ਅਮਨ ਅਰੋੜਾ ਜੀ ਤੁਸੀਂ ਜਿਹੜੀ ਦਿਨ ਦੇ ਤੁਹਾਡੀ ਸਰਕਾਰ ਦਿੰਦੀ ਆ ਇਹਨੂੰ ਤੁਸੀਂ ਨਹੀਂ ਦਿਖਾਉਣਾ ਹੈਗਾ ਇਹ ਤੰਗੀ ਆ ਰਹੀ ਆ ਆਮ ਜਨਤਾ ਨੂੰ ਔਰ ਜਿਵੇਂ ਜਿਵੇਂ ਫੋਰਸ ਲਾ ਕੇ ਲੋਕਾਂ ਨੂੰ ਆ ਜਿਵੇਂ ਆ ਦੇਖੋ ਰਿਸਕੇ ਵਾਲੇ ਆ ਦੇਖੋ ਇੱਕੋ ਲਾਈਨ ਦੇ ਵਿੱਚ ਕਹਿੰਦੇ ਜਾਣਾ ਵਾ ਆ ਦੇਖ ਲਓ ਫੋਰਸ ਲੱਗੀ ਹੋਈ ਆ ਔਰ ਜਿਵੇਂ ਲੋਕਾਂ ਨੂੰ ਤੰਗੀ ਆ ਰਹੀ ਇਸ ਤੰਗੀਵਾਰੀ ਸਰਕਾਰ ਕਦੀ ਨਹੀਂ ਕੋ ਕਹਿੰਦੀ ਹੈਗੀ ਆ ਦੇਖੋ ਇੱਕੋ ਲਾਈਨ ਚ ਕਹਿੰਦੇ ਨੱਕ ਚ ਘੁਣਾ ਇੱਕ ਲਾਈਨ ਦੇ ਵਿੱਚ ਹੀ ਆ ਤੁਸੀਂ ਲੋਕ ਯਾਤਰੀ ਐ ਘੰਟਿਆਂ ਬੱਧੀ ਖਲੋਤੇ ਰਹਿਣੇ ਆ ਮੈਂ ਤੁਹਾਨੂੰ ਦੱਸਾਰਿਆ ਕੋਈ ਐ ਨਹੀਂ ਬੋਲ ਰਿਹਾ ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਉਹਦਾ ਬਦਲਵਾ ਰੂਟ ਲੱਭਵਾ ਸਕੂਲਾਂ ਦੀਆਂ ਬੱਸਾਂ ਆ ਸਕੂਲਾਂ ਦੀਆਂ ਬੱਸਾਂ ਜਿਹੜੇ ਕਹਿੰਦੇ ਸਾਡਾ ਐਜੂਕੇਸ਼ਨ ਤੇ আর ਜਿਹੜੇ ਹਸਪਤਾਲਾਂ ਦੇ ਸਾਹਮਣੇ ਵੀ ਕੋਈ ਚੀਜ਼ ਨਹੀਂ ਇੱਕੋ ਲਾਈਨ ਥਣੀ ਆ ਅਮੀਰ ਖਲੋਤੇ ਸਾਰੇ ਆ ਜਿਹੜੇ ਆ ਲੋਕ ਆਮ ਸਧਾਰਨ ਜਨਤਾ ਵਾ ਦੇਖੋ ਠੀਕ ਆ ਜੀ ਡੇਰੀ ਵਾਲਿਆਂ ਤੁਸੀਂ ਦੇਖੀ ਜਾਓ ਆ ਸਾਰੀ ਇੱਕੋ ਲਾਈਨ ਥਣੀ ਨਾ ਖੱਬੇ ਤੇ ਨਾ ਕੋ ਸੱਜੇ ਆ ਫੋਰਸਾਂ ਲੱਗੀਆਂ ਹੋਈਆਂ ਵੀਆਈਪੀ ਨੂੰ ਹੀ ਖਤਰਾ ਵਾ ਇਥੇ ਇਹ ਦੇਸ਼ ਸਾਡੇ ਦੇਸ਼ ਵਿੱਚ ਇਕੱਲੇ ਵੀਆਈਪੀ ਨੂੰ ਖਤਰਾ ਵਾ ਹੋਰ ਕਿਸੇ ਨੂੰ ਖਤਰਾ ਨਹੀਂ ਹੈਗਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹ ਹਾਲਾਤ ਨੇ ਦੇਖੋ ਜਿਵੇਂ ਇਹ ਇੱਕ ਇਹ ਚਲੋ ਫੋਰਸ ਵਿਚਾਰੀ ਦਾ ਕੀ قصੂਰ ਹੁੰਦਾ ਜੋ ਸਰਕਾਰ ਨੇ ਹੁਕਮ ਦਿੱਤੇ ਆ ਮੁਲਾਜ਼ਮਾਂ ਨੇ ਉਹ ਕਰਨੇ ਹੁੰਦੇ ਆ ਔਰ ਸਾਡੇ ਮੁਲਕ ਦੇ ਵਿੱਚ ਇਕੱਲਾ ਦੇ ਇਕੱਲਾ ਜੇ ਕਿਸੇ ਨੂੰ ਖਤਰਾ ਵਾ ਤੇ ਉਹ ਖਤਰਾ ਵਾ ਆਪਣਾ ਮਰੀਜ਼ਾਂ ਨੂੰ ਇਹਨਾਂ ਨੂੰ ਵਾ ਮਰੀਜ਼ਾਂ ਨੂੰ ਖਤਰਾ ਹੈਗਾ ਵਾ ਤੇ ਉਹ ਹੋਰ ਕਿਸੇ ਨੂੰ ਕੋਈ ਖਤਰਾ ਨਹੀਂ ਹੈਗਾ ਤੇ سوری ਵੀ ਆਈਪੀਜ਼ ਨੂੰ ਔਰ ਵੀ ਆਈਪੀ ਦੀ ਸੇਫਟੀ ਚਾਹੀਦੀ ਆ ਬਾਕੀ ਆਮ ਜਨਤਾ ਜਿੱਥੇ ਮਰਜੀ ਜਾਵੇ ਆ ਦੇਖੋ ਲੋਕ ਹੁਣ ਘੁੰਮ ਕੇ ਦੂਜੇ ਬੰਦੇਆਂ ਦੀ ਘੁੰਮ ਘੁੰਮ ਕੇ ਜਾ ਰਹੇ ਨੇ ਆ ਤੁਸੀਂ ਦੇਖ ਰਹੇ ਹੋ ਆ ਔਰਤਾਂ ਵੀ ਹੈਗੀਆਂ ਤੇ ਵੀ ਚੈਨਲ ਆਵੇ ਦੇਖੋ ਇਧਰੋਂ ਬੰਦ ਹੋ ਗਿਆ ਰਾਹ ਔਰ ਤੁਸੀਂ ਦੇਖੋ ਇਹ ਇਸ ਆ ਆ ਆ ਦੇਖੋ ਆ ਜਿਹੜਾ ਵਾ ਆ ਬਲੌਕ ਹੋਇਆ ਪਿਆ ਵਾ ਠੀਕ ਹੈ ਤੁਸੀਂ ਕੋਈ ਦੱਸਿਓ ਵੀ ਕਿਸੇ ਚੈਨਲ 'ਚੋਂ ਆ ਖਬਰਾਂ ਚੱਲਣਗੀਆਂ ਤੇ ਆਮਰ ਸਰ ਬਲੌਕ ਹੋਇਆ ਪਿਆ ਆ ਆ ਚੌਕ ਆ ਪਾ ਵਿਚਾਰਾ ਮਲਾਜ਼ਮ ਜਿਹੜੀ ਡਿਊਟੀ ਲਈ ਹੋਈ ਆ ਇਹ ਇਧਰ ਨੂੰ ਮੋੜਨ ਨੂੰ ਕਹਿ ਰਿਹਾ ਵੀ ਇਧਰ ਨਹੀਂ ਜਾਣਾ ਠੀਕ ਆ ਜੀ ਇਹ ਇਹ ਜਾਮ ਬਾਰੇ ਚਾਹੀਦਾ ਵਾ ਨਿਊ ਚੱਲਣਾ ਨੂੰ ਇਹ ਇੰਨਾ ਜਾਮ ਬਾਰੇ ਵੀ ਜਰੂਰ ਉਹ ਦੱਸਣ ਜਿਹੜੇ ਕਹਿੰਦੇ ਤੁਸੀਂ ਲੋਕਾਂ ਨੂੰ ਤੰਗ ਕਰਦੇ ਹਾਂ ਅਸੀਂ ਚਾਹੁੰਦੇ ਵੀ ਇਹਨੂੰ ਵਾਰਤ ਹੋਵੇ ਸ਼ੇਅਰ ਕਰਦੇ ਹੋ ਅਮਨ ਅਰੋੜੇ ਤੱਕ ਜਾ ਬੜੇ ਆ ਦੇਖੋ ਆ ਆ ਜਾਮ ਇਹਨਾਂ ਦਾ ਲੱਗਾ ਪਤਾ ਨਹੀਂ ਕਿ ਇਹਨੂੰ ਜਾਣਾ ਹੈਗਾ ਵੀ ਇਹ ਕਿਹਨੂੰ ਲੰਗੀਏ ਕਿ ਬੰਨੀ ਨਿਕਲ ਜਾਣਾ ਐਨੂੰ ਹੀ ਹੋ ਜਾਦਾ ਬਾਹਰ ਨਿਕਲ ਚਲੀਏ ਜਾਂ ਐਨੂੰ ਸਾਡੇ ਨੰਨ ਕਿ ਕਹਿ ਬੰਨੇ ਹੋ ਜਾਇਆ ਤਾਂ ਨਹੀਂ ਹੋਣੀ ਹੋਣਾ ਹਾਂ ਤੇ ਚਲੋ ਆ ਤੋ ਆ ਆਰ ਆਰ ਜੀ ਆਪ ਜਾਮ ਸਰਕਾਰ ਲਵਾ ਰਹੀ ਆ ਕੋਈ ਇੱਥੇ ਹੁਣ ਲਾਈਟਾਂ ਨਹੀਂ ਜਾਗ ਰਹੀਆਂ ਕਿਉਂਕਿ ਵੀ ਆਈਪੀ ਆ ਜੈਨੂੰ ਲੋਕਾਂ ਵਿਚਾਰਿਆ ਕੋ ਦਿਲ ਕਰਦਾ ਨੰਗੀ ਜਾਂਦੇ ਆ ਠੀਕ ਹੈ ਜੀ ਇਸ ਕਰਕੇ ਭਰਾਓ ਚਲੋ ਅਸੀਂ ਕਹੀਏ ਵੀ ਪੁਲਿਸ ਜ਼ਿੰਮੇਵਾਰ ਹੈ ਜੋ ਉਹਨਾਂ ਨੂੰ ਨਿਰਦੇਸ਼ ਦਿੱਤੇ ਗਏ ਉਹਨਾਂ ਨੇ ਇਸੇ ਲਈ ਖਲੋਣਾ ਤੇ ਇੰਨਾ ਵੀ ਆਈਪੀਆਂ ਲਈ ਸਾਰੀ ਉਮਰ ਲੰਘ ਜਾਣੀਆਂ ਇਹਨਾਂ ਦੀ ਸਲੂਟ ਮਾਰਦੇ ਆਂ ਵੀ ਔਰ ਵੀ ਆਈਪੀ ਦਿਵਾਲੀ ਸਾਰੇ ਕੰਮ ਹੋ ਰਿਹਾ ਵਾਰ ਤੋਂ ਵਾਰ ਸ਼ੇਅਰ ਕਰ ਦਿਓ ਪਤਾ ਲੱਗੇ ਵੀ ਇਹ ਕੀ ਕੁਸ ਕਿੰਨਾ ਔਰ ਇੱਥੇ ਜੜਾਵਾ ਸਫਾਈ ਪੂਰੇ ਜੋਰ ਨਾਲ ਕਿ ਵੀ ਆਈਪੀ ਆ ਰਿਹਾ ਧੂਆਂ ਜਾਂ ਮੱਛਰ ਵਾਲਾ ਉਹਦੀ ਜੋਰ ਲੱਗ ਰਿਹਾ ਵਾ ਸਪਾਈਆਂ ਸਪੈਸ਼ਲ ਚੱਲ ਰਹੀਆਂ ਹੈਗੀਆਂ ਉਦੋਂ ਬਾਅਦ ਵੀ ਸਪਾਈ ਚੱਲਣੀ ਹੈਗੀ ਔਰ ਉਹਦੇ ਵਾਸਤੇ ਤੋ ਇਸ ਕਰਕੇ ਜੋ ਹਾਲਾਤ ਨੇ ਉਹਨਾਂ ਬਾਰੇ ਜਰੂਰ ਦੱਸ ਲੋਕਾਂ ਤੱਕ ਜਿਹੜੀ ਆਓ ਗੱਲ ਜਾਣੀ ਚਾਹੀਦੀ ਆ ਅਸੀਂ ਤੇ ਅਮਨ ਰੋੜੇ ਨੂੰ ਕਹਿੰਨੇ ਵੀ ਜੋ ਜੋ ਅੱਜ ਲੋਕਾਂ ਨੂੰ ਤਕਲੀਫ ਹੋਈ ਮਾਰਾ ਜਾ ਉਹਦੇ ਬਾਰੇ ਬੋਲਿਓ ਨਾ ਕਿ ਅੱਜ ਲੋਕਾਂ ਨੂੰ ਤਕਲੀਫ ਦੇਣ ਦਾ ਠੇਕਾ ਲਿਆ ਹੋਇਆ ਤੁਸੀਂ ਹਸਪਤਾਲਾਂ ਦੇ ਸਾਹਮਣੇ ਲੋਕ ਦੁਖੀ ਜਾਂਦੇ ਉੱਥੇ ਵੀ ਸਾਈਡ ਤੇ ਗੱਡੀ ਚਲੋ ਅਵਟਕਾਰ ਤਾਂ ਨਹੀਂ ਲੱਗਣੀ ਚਾਹੀਦੀ ਕੋਈ ਪਾਰਕਿੰਗ ਗਲਤ ਨਹੀਂ ਹੋਣੀ ਚਾਹੀਦੀ ਪਾਰਕਿੰਗ ਗਲਤ ਦਾ ਕੋਈ ਮਤਲਬ ਨਹੀਂ ਹੈਗਾ ਹਾਂ ਜਿਹੜੇ ਬੰਦੇ ਨੇ ਫੁੱਟਪਾਥ ਤੇ ਚੜ੍ਹ ਕੇ ਗੱਡੀ ਲਾਈ ਆ ਉਹਨੂੰ ਵੀ ਧਮਕੇ ਮਾਰੀ ਜਾਣੇ ਤੇ ਕਿੰਦਰ ਤੱਕ ਕਾਇਦਾ ਕਾਨੂੰਨ ਹੈਗਾ ਵਾ ਇਸ ਕਰਕੇ ਭਰਾਓ ਇਹ ਸਰਕਾਰਾਂ ਦਾ ਅਸਲੀ ਜਿਹੜਾ ਵੀ ਵੀਆਈਪੀਆਂ ਦੀ ਫਿਕਰ ਹੈ ਬਾਕੀ ਦੁਨੀਆ ਕਟੜੇ ਵੀ ਹੋ ਜੇ ਕਿਹੇ ਪਿੰਡ ਚ ਤਾਂ ਸਮੇਂ ਚ ਫੋਰਸ ਵੀ ਪਹੁੰਚਦੀ ਹੈਗੀ ਜੇ ਕੋਈ ਕਹਿੰਦਾ ਵੀ ਇੱਥੇ ਚਟਾ ਵਿਗ ਰਿਹਾ ਉੱਥੇ ਨਹੀਂ ਪਹੁੰਚਦੇ ਹੈਗੇ ਇਹ ਲਹਿਰਾਂ ਨੂੰ ਕੁੱਟਣ ਵਾਸਤੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਕੁੱਟਣ ਵਾਸਤੇ ਔਰ ਵੀਆਈਪੀਆਂ ਦੀ ਰਾਖੀ ਵਾਸਤੇ ਮੁੱਖ ਮੰਤਰੀ ਦੇ ਕੰਬਰ ਨਹੀਂ ਕਦੇ ਜਾਂ ਆਮ ਆਦਮੀ ਪਾਰਟੀ ਦੇ ਜਿੰਨੇ ਐਮਐਲਏ ਸਹਿਬਾਨ ਆ ਉਹਨਾਂ ਦੇ ਜਾਂ ਪੇ ਸਾਰਿਆਂ ਦੇ ਕਿੰਨੀ ਫੋਰਸ ਲੱਗੀ ਪੰਜਾਬ ਦੀ ਇਹਦੇ ਤੇ ਵੀ ਕੋਈ ਚਰਚਾ ਹੋਣੀ ਚਾਹੀਦੀ ਆ ਕਿਉਂ ਕਰੂਗਾ ਕੋਈ ਚੈਨਲ ਚੈਨਲ ਉਡਾਰੇ ਮੇਰਾ ਚੈਨਲ ਬੰਦ ਹੋ ਜੂ ਆਪਾਂ ਐਡ ਲੈਨੇ ਇਹਨਾਂ ਕੋ ਇਹ ਇਹ ਗੱਲਾਂ ਤੁਸੀਂ ਦੇਖੋ ਅੰਮ੍ਰਿਤਸਰ ਦੇ ਵਿੱਚੋਂ ਨਹੀਂ ਆਉਣੀਆਂ ਕਿਸੇ ਖਬਰ ਚ ਕਿਸੇ ਚੈਨਲ ਤੇ ਖਬਰਾਂ ਨਹੀਂ ਛਪਣੀਆਂ ਹੈਗੀਆਂ ਕਿ ਅੱਜ ਅੱਜ ਵੀ ਆਈਪੀ ਨਾਲ ਲੋਕਾਂ ਨੂੰ ਤੰਗੀ ਹੋਈ ਆ ਕਿਉਂਕਿ ਉਹ ਖਬਰਾਂ ਉਹ ਚ ਆਵਾਮਦਾਰੀ ਨਾਲ ਕੋ ਮੀਡੀਆ ਕਰਨਾ ਵੀ ਚਾਹੂ ਨਹੀਂ ਕਰਨ ਦਿੰਦੇ ਹੈਗੇ ਅਗਲੇ ਦਾ ਰਾਜ ਆ ਧੰਨਵਾਦ ਜੀ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ